ਚੰਡੀਗੜ੍ਹ ਪੁਲਿਸ ਵੱਲੋਂ ਕੋਮੀ ਇਨਸਾਫ਼ ਮੋਰਚੇ ਤੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਮੌਕੇ ਤੇ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਹ ਤੁਸੀਂ ਦੇਖੋ, ਆਹ ਤਸਵੀਰਾਂ ਦੇਖੋ, ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ ਕਿ ਧੂੰਆਂ ਧੂੰਆਂ ਹੋ ਚੁੱਕਿਆ ਚਾਰੇ ਪਾਸੇ। ਤੁਸੀਂ ਦੇਖੋ, ਬਿਲਕੁਲ ਜਿੱਥੇ ਗੁਰੂ ਸਾਹਿਬ ਦੀ ਪ੍ਰਕਾਸ਼ ਹੈ, ਉਸ ਜਗ੍ਹਾ ਉੱਤੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਚੰਡੀਗੜ੍ਹ ਪੁਲਿਸ ਵੱਲੋਂ। ਜ਼ੂਮ ਕਰਕੇ ਦਿਖਾ ਸੁਮਿਤ, ਉਹ ਸਾਹਮਣੇ ਚੰਡੀਗੜ੍ਹ ਪੁਲਿਸ ਉੱਪਰ। ਦਿਖਾਓ ਤਸਵੀਰਾਂ ਕਿ ਕਾਫੀ ਮਾਹੌਲ ਇਸ ਜਗ੍ਹਾ ਉੱਤੇ ਤਣਾਅਪੂਰਨ ਹੋ ਸਕਦਾ, ਜਿਸ ਤਰੀਕੇ ਨਾਲ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੇ ਗੋਲੇ ਛੱਡੇ ਜਾ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ। ਵੱਧ ਤੋਂ ਵੱਧ ਖਬਰ ਸ਼ੇਅਰ ਕਰਦੇ ਰਹੋ। ਆ ਸੁਮਿਤ, ਇਸ ਪਾਸੇ ਦਿਖਾ ਦੇ। ਤੁਸੀਂ ਦੇਖੋ ਜਿਸ ਤਰੀਕੇ ਨਾਲ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਵਾਰੀ ਆ ਤੇ ਗੋਲੇ ਸੁੱਟੇ ਜਾ ਰਹੇ ਆ।
ਕੌਣ ਸੁੱਟ ਰਿਹਾ ਉਧਰ ਫਸਲ?
ਪੁਲਿਸ ਪ੍ਰਸ਼ਾਸਨ ਸੁੱਟ ਰਹੇ ਜੀ, ਪੁਲਿਸ ਆਪਣਾ ਚੰਡੀਗੜ੍ਹ ਪੁਲਿਸ।
ਕਿੰਨੀ ਕੁ ਦੇਰ ਹੋਈ ਸੁੱਟੇ ਨੂੰ?
ਅਸੀਂ ਪਹਿਲਾਂ ਪਰਾਂ ਗਏ ਹਾਂ, ਉਹਦੇ ਤੋਂ ਬਾਅਦ ਇੱਧਰ ਨੂੰ ਆ ਰਹੇ ਹਾਂ, ਉਦੋਂ ਦੇ ਗੋਲੇ ਵੱਜ ਰਹੇ ਆ, ਬੰਬ ਗੇਰ ਰਹੇ ਆ ਜੀ ਇਹ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਸ ਜਗ੍ਹਾ ਉੱਤੇ ਇਹ ਤਸਵੀਰਾਂ ਲਾਈਵ ਦਿਖਾ ਰਹੇ ਆ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਸਰੂਪ ਨੇ, ਦੂਜੇ ਪਾਸੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਕਿੰਨੇ ਕੁ ਗੋਲੇ ਛੱਡਤੇ?
ਬਾਈ, 200 ਤੋਂ ਵੱਧ ਗੋਲਾ ਦਾਗ ਗਿਆ।
ਕੋਈ ਹੁੱਲੜਬਾਜ਼ੀ ਵੀ ਕਰ ਰਿਹਾ ਸੀ ਇੱਥੇ ਕੋਈ?
ਹੁੱਲੜਬਾਜੀ ਕੁਝ ਨਹੀਂ ਜੀ, ਅਸੀਂ ਸਿਰਫ ਸਾਹਮਣੇ ਉੱਥੇ ਖੜੇ ਸੀਗੇ ਕਿਉਂਕਿ ਇਹਨਾਂ ਨੇ ਪਹਿਲਾਂ ਪੰਡਾਲ ਤੇ ਇੱਕ ਬੰਬ ਮਾਰਿਆ ਜੀ।
ਅੱਛਾ ਜੀ।
ਠੀਕ ਹੈ, ਪੰਡਾਲ 'ਚ ਆਪਣੇ ਗੁਰੂ ਮਹਾਰਾਜ ਦਾ ਸਥਾਨ ਹੈ ਜੀ, ਉੱਥੇ ਗੁਰੂ ਮਹਾਰਾਜ ਜੀ ਵਿਰਾਜਮਾਨ ਹੈ ਤੇ ਇਹਨਾਂ ਨੇ ਉੱਥੇ ਬੰਬ ਮਾਰਿਆ। ਅਸੀਂ ਉੱਥੇ ਸਾਹਮਣੇ ਨਾਲ ਗਏ, ਪੰਜ ਸਿੰਘ ਸੀਗੇ, ਛੇਵਾਂ ਸਿੰਘ ਇੱਕ ਤਾਂ ਹੋਰ ਹੋਣਾ ਕੋਈ, ਤੇ ਇਹਨਾਂ ਨੇ ਸਿੱਧੇ ਸਾਡੇ ਤੇ ਫਾਇਰ ਮਾਰੇ, ਜਦ ਕਿ ਅਸੀਂ ਉਹਨਾਂ ਦਾ ਸਾਰਾ 20-25 ਫੁੱਟ ਦੂਰ ਸੀਗੇ। ਆ ਤਿੰਨ ਮਾਰੇ ਮੇਰੇ ਪੈਰ 'ਚ ਉਹਨਾਂ ਨੇ। ਐਡੀ ਕਾਰ ਤਾਂ ਇਹਨਾਂ ਨੂੰ ਦਮ ਗਿਆ, ਇਹਨਾਂ ਨੂੰ ਕਹਿੰਦਾ ਪੰਜ ਜਣੇ ਇਕੱਲੇ ਆਣ, ਮੈਂ ਇੱਧਰੋਂ ਇਕੱਲਾ ਆਉਂਗਾ।
ਕਿਤੇ ਮੋਰਚਾ ਚੁੱਕਣ ਦੀ ਤਿਆਰੀ ਤਾਂ ਨਹੀਂ ਤੁਹਾਡੇ ਫਿਰ?
ਸਾਡੀ ਕਾਹਦੀ ਤਿਆਰੀ ਹੈ ਜੀ?
ਨਹੀਂ, ਮੋਰਚਾ ਪੁਲਿਸ ਦਾ ਚੱਕਣ ਦੀ ਤਿਆਰੀ ਤਾਂ ਨਹੀਂ ਕੀਤੀ?
ਉਸ ਦੀ ਤਿਆਰੀ ਹੈ ਜੀ, ਇਹਦਾ ਤਿਆਰੀ ਦਾ ਪਾਵਰ ਕੀ ਲੱਗਦਾ? ਇਹ ਲਾਤਾਂ ਹੋਣ ਕਿਤੇ ਚੰਗੇ ਪਿਓ ਦੀਆਂ, ਇਹੋ ਜਿਹੇ ਕੰਮ ਕਾਹਨੂੰ ਕਰਨ? ਮਾੜੇ ਲਾਤਾਂ ਦੀਆਂ ਪਿਓ ਉਹ ਜਵਾਕ ਹੈ।
ਬਿਲਕੁਲ, ਤੁਸੀਂ ਦੇਖੋ ਅੱਗੇ ਵਧਣੇ ਸ਼ੁਰੂ ਹੋ ਗਏ ਨਿਹੰਗ ਸਿੰਘ ਜਥੇਬੰਦੀਆਂ। ਤੁਸੀਂ ਦੇਖੋ ਬਾਬਾ ਰਾਜਾ ਸਿੰਘ ਜਦੋਂ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤਾਂ ਗੁਰੂ ਸਾਹਿਬ ਦੇ ਉੱਤੇ, ਤਾਂ ਤੁਸੀਂ ਦੇਖੋ ਜਿਸ ਤਰੀਕੇ ਨਾਲ ਬਾਬਾ ਰਾਜ ਸਿੰਘ ਗੁੱਸੇ ਵਿੱਚ ਭੜਕ ਗਏ, ਨਿਹੰਗ ਸਿੰਘ ਜਥੇਬੰਦੀਆਂ ਅੱਗੇ ਹੋ ਗਈਆਂ ਨੇ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ। ਇਹ ਤੁਸੀਂ ਦੇਖੋ ਕਿ ਕਿਵੇਂ ਮਾਹੌਲ ਤਣਾਅਪੂਰਨ ਹੋ ਚੁੱਕਾ ਹੈ। ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਸਾਹਮਣੇ ਚੰਡੀਗੜ੍ਹ ਪੁਲਿਸ ਹੈ। ਤੁਸੀਂ ਦੇਖੋ ਕਿਵੇਂ ਪੂਰੀ ਤਿਆਰੀ ਦੇ ਵਿੱਚ ਚੰਡੀਗੜ੍ਹ ਪੁਲਿਸ ਕੋਮੀ ਇਨਸਾਫ਼ ਮੋਰਚੇ ਦੇ ਉੱਤੇ ਆਂਸੂ ਗੈਸ ਦੇ ਗੋਲੇ ਛੱਡ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਥੋਂ ਦੇ ਸਿੰਘਾਂ ਵੱਲੋਂ ਦੱਸਿਆ ਗਿਆ ਕਿ 200 ਤੋਂ ਵੱਧ ਜਿਹੜੇ ਆਂਸੂ ਗੈਸ ਦੇ ਗੋਲੇ ਹੁਣ ਤੱਕ ਛੱਡ ਚੁੱਕੀ ਹੈ ਚੰਡੀਗੜ੍ਹ ਪੁਲਿਸ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਤੁਹਾਨੂੰ ਦਿਖਾ ਰਹੇ ਹਾਂ।
ਇਹ ਤੁਸੀਂ ਦੇਖੋ, ਬਾਬਾ ਰਾਜ ਸਿੰਘ ਜਿਹੜੇ ਇੱਥੋਂ ਦੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਨੇ, ਉਹਨਾਂ ਵੱਲੋਂ ਪਿੱਛੇ ਹਟਾਇਆ ਜਾ ਰਿਹਾ ਹੈ। ਦਾ ਸਰੂਪ ਵੀ ਨਾਲੇ ਹੈ, ਤਾਂ ਉੱਥੇ ਕਾਫੀ 200 ਤੋਂ ਵੱਧ ਦੱਸਿਆ ਜਾ ਰਿਹਾ ਇੱਥੇ ਸਿੰਘਾਂ ਵੱਲੋਂ।
ਦੇਖੋ, ਅਸੀਂ ਪਹਿਲਾਂ ਗਏ ਸੀ ਉੱਥੋਂ, ਉੱਥੇ ਸਾਨੂੰ ਜਦੋਂ ਖਬਰ ਮਿਲੀ ਵੀ ਮੋਰਚੇ ਤੇ ਹਮਲਾ ਹੋ ਗਿਆ, ਜਿਹੜੀ ਸਾਨੂੰ ਡਰ ਸੀ ਉਹ ਹੋ ਗਿਆ। ਮੋਰਚੇ ਦੇ ਉੱਤੇ ਜਿਹੜੇ ਗੋਲੇ ਦਾਗਤੇ ਆ, ਮੋਰਚੇ ਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਅਸੀਂ ਭੱਜ ਕੇ ਹੁਣ ਫੌਜਾਂ ਇੱਥੇ ਆ ਗਈਆਂ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਕਹਿਤਾ ਵੀ ਜੇ ਹੁਣ ਗੋਲਾਬਾਰੀ ਕਰੀ ਆ ਬੰਦ ਕਰੋ, ਜੇ ਤੁਸੀਂ ਕਰਿਆ ਫਿਰ ਸਾਨੂੰ ਮਜਬੂਰ ਇਹ ਨਾ ਹੋਵੇ ਘੋੜਿਆਂ ਤੇ ਕਾਠੀਆਂ ਪਾਉਣੀਆਂ ਪੈਣ। ਇਸ ਕਰਕੇ ਅਸੀਂ ਪੀਸਫੁਲੀ ਚਾਹੁੰਦੇ ਆ। ਭਾਈ ਜਗਤਾਰ ਸਿੰਘ ਹਵਾਰੇ ਦਾ ਇਹ ਸਾਨੂੰ ਹੁਕਮ ਆ ਪੀਸਫੁਲੀ ਕਰਨਾ, ਫਿਰ ਸਾਡੇ ਉੱਤੇ ਪ੍ਰਸ਼ਾਸਨ ਕਿਉਂ ਤੱਕ
ਤੁਹਾਨੂੰ ਐਂਟਰੀ ਤਾਂ ਹੀ ਦਿੱਤੀ ਸੀ ਕਿ ਇੱਧਰ ਮੋਰਚੇ ਤੇ ਹਮਲਾ
ਹੋ ਸਕਦਾ ਵੀ ਉਹਨਾਂ ਦੀ ਕੋਈ ਰਣਨੀਤੀ ਹੋਵੇ।
ਇਹ ਚੱਕਣ ਦੀ ਤਿਆਰੀ ਸੀ ਕਿ ਚੰਡੀਗੜ੍ਹ ਪੁਲਿਸ ਦੀ?
ਇਹ ਤਾਂ ਹੁਣ ਇਹੀ ਦੱਸ ਸਕਦੇ ਨੇ, ਸਾਨੂੰ ਤਾਂ ਕੋਈ ਪਤਾ ਨਹੀਂ। ਜਿਹੜਾ ਮੋਰਚੇ ਤੇ ਹਮਲਾ, ਗੋਲੇ ਸਿੱਟੇ ਜਾ ਰਹੇ ਨੇ, ਜਿਹੜਾ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਹੀ ਹੈ।
ਬਿਲਕੁਲ, ਤੁਸੀਂ ਦੇਖੋ ਕਿ
ਬਾਬਾ ਜੀ ਜਿਸ ਤਰੀਕੇ ਉਹਨਾਂ ਵਾਸਤੇ ਤੋਹਫਾ ਭੇਜਿਆ, ਇਹਨਾਂ ਨੂੰ ਕਿਵੇਂ ਦੇਖਦੇ ਹੋ? ਚੱਲਣ ਵਾਲਾ ਹੈ?
ਬਾਈ, ਮਹਾਰਾਜ ਦੀ ਸਹੁੰ, ਚੱਲਣ ਵਾਲਾ ਕੋਈ ਗੱਲ ਨਹੀਂ, ਚੱਲ ਜੇ ਗੁਰੂ ਸਾਹਿਬ ਦੇ ਉੱਤੇ ਸਿੱਟਿਆ, ਸਾਡੇ ਉੱਤੇ ਸਿੱਟ ਦਿਓ। ਸ਼ਾਂਤਮਈ ਤਰੀਕੇ ਨਾਲ 42 ਚ ਧਰਨਾ ਸੀਗਾ, 42 ਚ ਧਰਨਾ ਦੇ ਕੇ ਆ ਗਏ, ਉੱਥੋਂ ਧਰਨਾ ਇਹਨਾਂ ਨੇ ਚੁਕਾਤਾ, ਸੰਗਤ ਇੱਥੇ ਆ ਗਈ। ਉਦੋਂ ਬਾਅਦ ਤੁਸੀਂ ਲਾਈਵ ਦੇਖ ਲਓ, ਮੈਂ ਵੀ ਕੀਤਾ, ਮੈਂ ਉਧਰੋਂ ਆ ਰਿਹਾ ਸੀ ਦੂਜੇ ਚੌਂਕ ਤੋਂ ਉੱਪਰ ਦੀ, ਅਚਾਨਕ ਗੋਲੇ ਡਿੱਗਣ ਲੱਗ।
ਲੱਗਦਾ ਕੋਈ ਗੁਰੂ ਦਾ ਡਰ ਨਹੀਂ ਰਿਹਾ ਇਹਨਾਂ ਨੂੰ?
ਇਹਨਾਂ ਨੂੰ ਕਾਹਦਾ ਡਰ ਆ? ਇਹਨਾਂ ਨੂੰ ਕਾਹਦਾ ਡਰ ਆ ਗੁਰੂ ਦਾ? ਆਹ ਦੇ ਸਿੰਘ ਦੀਆਂ ਅੱਖਾਂ ਦੇਖ ਲਓ।
ਜਿਨ੍ਹਾਂ ਵੱਲੋਂ ਇਜਾਜ਼ਤ ਮਿਲੀ ਹੈ।
ਹੋ ਗਿਆ। ਤੁਸੀਂ ਦੇਖੋ, ਨਾਲ ਦੀ ਨਾਲ ਤੁਸੀਂ ਦੇਖੋ, ਇੱਕ ਵਿਅਕਤੀ ਜਿਹੜਾ ਆਂਸੂ ਗੈਸ ਦੇ ਗੋਲੇ ਛੱਡੇ ਗਏ ਨੇ, ਉੱਤੇ ਵੀ ਜ਼ਖਮੀ ਹੋ ਗਿਆ। ਤਸਵੀਰਾਂ ਤੁਸੀਂ ਦੇਖੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਜਿੱਥੇ ਕਿ ਅੱਖਾਂ ਦੇ ਵਿੱਚ ਪੈ ਚੁੱਕਾ ਆਂਸੂ ਗੈਸ ਦੇ ਗੋਲਾ।
ਬਈ ਜਿਹੜੇ ਨੇ
ਇਹ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਉਧਰ ਹਸਨ ਜ਼ਖਮੀ ਹੋਇਆ ਆ, ਜ਼ਖਮੀ ਹੋ ਗਿਆ ਇੱਕ ਵਿਅਕਤੀ। ਤੁਸੀਂ ਦੇਖੋ ਜਿਸ ਤਰੀਕੇ ਨਾਲ ਆਂਸੂ ਗੈਸ ਦੇ ਗੋਲੇ ਦੀ ਜਿਹੜੀ ਗੈਸ ਹੈ ਉਹ ਚੜ੍ਹਦੀ ਨਜ਼ਰ ਆਈ ਹੈ। ਇਹ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਆਂਸੂ ਗੈਸ ਦੇ ਗੋਲੇ ਉਹ ਛੱਡੇ ਗਏ ਨੇ। ਸਹੀ 200 ਤੋਂ ਵੱਧ ਆਂਸੂ ਗੈਸ ਦੇ ਗੋਲੇ ਜਿਹੜੇ ਛੱਡੇ ਗਏ ਨੇ, ਜਿਸ ਨੂੰ ਲੈ ਕੇ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ ਇਹ ਮੌਕੇ ਦੀਆਂ।
ਗੁਰੂ ਦੀ ਮਰਿਆਦਾ ਵਾਸਤੇ ਵੀ ਗੁਰੂ ਦੀ ਮਰਿਆਦਾ ਬਹਾਲ ਹੋਵੇ, ਤਿੰਨ ਮੰਗਾਂ ਚੋਂ ਇੱਕ ਮੰਗ ਆ। ਅੱਜ ਗੋਲੇ ਕੀ ਸਿੱਟੇ ਨਹੀਂ ਗਏ ਉੱਪਰ ਪੰਡਾਲ ਦੇ? ਤੁਸੀਂ ਫੁਟੇਜ ਲੈ ਲਓ, ਵੀਡੀਓ ਲੈ ਲਓ, ਸਾਡੀਆਂ ਅੱਖਾਂ ਦੇਖ ਲਓ, ਅੱਖਾਂ ਦੇਖ ਲਓ ਸਾਡੀਆਂ, ਠੀਕ ਆ। ਅਸੀਂ ਲੋਕਾਂ ਨੂੰ ਬਚਾਇਆ, ਬੱਚੇ ਡਿੱਗ ਪਏ, ਬੱਚੇ ਰੁਲ ਗਏ, ਅਸੀਂ ਆਪ ਦਾ ਵੀ ਬਚਾਅ ਕੀਤਾ। ਇਹ ਚੀਜ਼ਾਂ ਪੰਜਾਬ 'ਚ ਹੋ ਰਹੀਆਂ। ਸਾਨੂੰ ਤਾਂ ਸਾਡੇ ਘਰੇ ਆ ਕੇ ਤਾਂ ਢਾਈ ਲਿਆ, ਹੁਣ ਸਾਨੂੰ ਖਤਮ ਕਰਨ ਦੀ ਪਾਲਿਸੀ ਆ ਭਗਵੰਤ ਮਾਨ ਬੰਨੀ ਅਮਿਤ ਸ਼ਾਹ ਨਾਲ ਰਲ ਕੇ। ਅਸੀਂ ਤਾਂ ਸ਼ੁਰੂ ਤੋਂ ਕਹਿ ਰਹੇ ਹਾਂ, ਇਹ ਬੀ ਟੀਮ ਨਹੀਂ, ਇਹ A+ team ਆ ਆਮ ਆਦਮੀ ਸੈਂਟਰ ਦੀ।
ਬੇਅਦਬੀ ਵਾਲਾ ਤੇ ਕੋਈ ਘੱਟ ਨਹੀਂ ਹੈਗਾ।
ਇਹ ਬੇਅਦਬੀ ਅੱਜ ਕੀਤੀ ਨਹੀਂ। ਤੁਸੀਂ ਦੇਖੋ, ਗਿਆਨੀ ਸਾਹਿਬ ਨੇ ਉੱਥੋਂ ਬੋਲਿਆ, ਕਿੰਨਾ ਬੋਲਿਆ ਵੀ ਇੱਥੇ ਗੁਰੂ ਸਾਹਿਬ ਤੇ ਗੋਲੇ ਨਾ ਸਿੱਟੋ, ਤੁਹਾਨੂੰ ਭੁਗਤਣਾ ਪਊ, ਤੁਹਾਨੂੰ ਭੁਗਤਣਾ ਪਊ। ਕੀ ਦੱਸੋ, ਸੁੱਟੇ ਨਹੀਂ ਬਾਈ?
ਇੱਕ ਗੱਲ
ਸੁੱਟੇ ਨਹੀਂ।
ਸਿੱਖਾਂ ਨੇ ਅਸੀਂ ਹਰ ਇੱਕ ਲਈ ਨਾਰਾ, ਹਾਂ ਦਾ ਨਾਰਾ ਮਾਰਿਆ। ਅਸੀਂ ਹਿੰਦੂਆਂ ਲਈ ਵੀ ਖੜੇ, ਅਸੀਂ ਮੁਸਲਮਾਨਾਂ ਲਈ ਵੀ ਖੜੇ, ਪਰ ਸਾਡੇ ਲਈ ਕੌਣ ਖੜਾ?
ਆ ਬੰਦਿਆਂ ਤੋਂ ਪੁੱਛ ਲੈ ਬਾਈ, ਸੁੱਟਿਆ ਕਿ ਨਹੀਂ ਗੋਲੇ?
ਨਹੀਂ ਕਰ ਰਹੇ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਆਹ ਦੇਖੋ, ਆਂਸੂ ਗੈਸ ਦੇ ਗੋਲੇ ਨੇ।
ਆਹ ਦੇਖ ਬਈ, ਆਹ ਦੇਖ, ਆ ਪਏ ਨੇ ਬਈ ਅਸਲ ਦੇ ਗੋਲੇ, ਦੇਖ ਲਓ ਬਾਈ,
ਤਾਂ ਸਾਹਮਣੇ ਤਸਵੀਰਾਂ ਦੇਖੋ ਤੁਸੀਂ, ਆਂਸੂ ਗੈਸ ਦੇ ਗੋਲੇ ਜਿਹੜੇ ਤੇ ਹੱਥ 'ਚ ਬੰਦਾ ਫੜੀ ਖੜਿਆ। ਇਹ ਲਾਈਵ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਸ਼ੇਅਰ ਕਰ ਦਿਓ। ਤੁਸੀਂ ਦੇਖੋ ਕਿ ਆਂਸੂ ਗੈਸ ਦੇ ਗੋਲੇ,
ਆ ਦੇਖੋ ਬਾਈ, ਆ ਚੱਕੇ ਨੇ ਅੰਬ ਸਾਡੇ ਅੱਖਾਂ 'ਚ ਬਹੁਤ।
ਪ੍ਰੂਫ ਆ, ਵੀਡੀਓ
ਆ ਦੇਖ ਲਓ ਬਾਈ, ਆ
ਆਂਸੂ ਗੈਸ ਦੇ ਗੋਲੇ ਸਮਝ ਕੇ ਦਿਖਾ ਪਿੱਛੇ।
ਸਾਹਮਣੇ ਪਏ ਨੇ।
ਪੰਡਾਲ ਤੇ ਬੱਚੇ ਗੁਰੂ
ਆ ਗੋਲੇ ਅੰਦਰੋਂ ਇਹ ਮਹਾਰਾਜ ਦੇ ਸਰੂਪ ਕੋਲ ਗੋਲੇ ਸਿੱਟੇ ਨੇ ਅੰਦਰੋਂ, ਮਹਾਰਾਜ ਦੇ ਸਰੂਪ।
ਬਿਲਕੁਲ ਉਸ ਜਗ੍ਹਾ ਤੇ।
ਇਹ ਗੰਦੀਆਂ ਸਰਕਾਰਾਂ ਕੰਮ ਕਰਾ ਰਹੀਆਂ, ਸਾਡੇ ਪਿਓ ਦੀ ਦਾੜੀ ਨੂੰ ਹੱਥ ਮਾਰੇ। ਜਿੰਨੇ ਵੀ ਨੌਜਵਾਨ ਘਰਾਂ 'ਚ ਬੈਠੇ ਨੇ, ਬੇਨਤੀ ਕਰਦੇ ਆ ਅਜੇ ਬੰਦੀ ਸਿੰਘ ਦਾ ਮੋਰਚਾ ਇੱਥੇ ਪਹੁੰਚਣ।
ਪੰਜਾਬ ਵਾਸੀਓ, ਲਾਸਟ ਅਪੀਲ, ਗੁਲਾਮ ਆ ਅਸੀਂ ਗੁਲਾਮ। ਅੱਜ ਸਾਡੇ ਗੁਰੂ ਸਾਹਿਬ ਤੱਕ ਆ ਗਏ, ਸਾਡੇ ਘਰਾਂ ਤੱਕ ਆ ਗਏ, ਸਾਨੂੰ ਬਾਰਡਰਾਂ 'ਚ ਤਾੜਤਾ। ਜਿਹੜੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਆਜ਼ਾਦੀ ਦਵਾਈ। ਕਿੱਧਰ ਜਾਈਏ ਦੱਸੋ, ਕਿੱਧਰ ਜਾਈਏ?
ਮੀਡੀਆ ਥੋੜੇ ਪਿੱਛੇ ਆ ਜਾਓ ਬਾਈ।
ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਾ ਹੈ। ਜਦ ਤੋਂ ਗੋਲੇ ਜਿਹੜੇ ਜਗ੍ਹਾ ਉੱਤੇ ਦਾਗੇ ਗਏ ਨੇ, ਡੀਐਸਪੀ ਬੱਲ ਤੇ ਨਾਲ ਹੋਰ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ। ਤੁਸੀਂ ਦੇਖੋ ਕਿ ਲਾਈਵ ਤਸਵੀਰਾਂ, ਕਾਫੀ ਬਹਿਸਬਾਜ਼ੀ ਵੀ ਹੁੰਦੀ ਨਜ਼ਰ ਆ ਰਹੀ ਹੈ ਨਿਹੰਗ ਸਿੰਘ ਜਥੇਬੰਦੀਆਂ ਦੀ। ਤੁਸੀਂ ਦੇਖੋ ਕਿ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਸ਼ੇਅਰ ਕਰਦੇ ਰਹੋ। ਤਾਂ ਇਹ ਤੁਸੀਂ ਦੇਖੋ, ਤੁਹਾਨੂੰ ਦੇਖ ਕੇ ਆਰਾਮ ਨਾਲ ਉਹ ਲੈ ਆ ਲੈ ਸਮਝ ਅੱਗੇ, ਸਮਝ ਤਾਂ ਅੱਗੇ ਲੈ। ਤੁਸੀਂ ਦੇਖੋ ਕਿ ਪੰਜਾਬ ਪੁਲਿਸ ਪਹੁੰਚ ਚੁੱਕੀ ਹੈ। ਜਦੋਂ ਚੰਡੀਗੜ੍ਹ ਪੁਲਿਸ ਨੇ ਗੋਲੇ ਦਾਗੇ ਨੇ, ਉਸ ਤੋਂ ਬਾਅਦ ਇਹ ਤੁਸੀਂ ਦੇਖੋ ਡੀਐਸਪੀ ਬੱਲ ਨੇ ਤੇ ਨਾਲ ਦੀ ਨਾਲ ਹੋਰ ਸੀਨੀਅਰ ਐਸਪੀ ਨੇ, ਸੀਨੀਅਰ ਅਧਿਕਾਰੀ ਨੇ ਮੌਕੇ। ਤੁਸੀਂ ਦੇਖੋ ਕਿ ਹੁਣ ਕਾਫੀ ਮਾਹੌਲ ਖਰਾਬ ਹੁੰਦਾ ਨਜ਼ਰ ਆਇਆ ਸੀ। ਇਹ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਮੌਕੇ ਤੁਹਾਨੂੰ। ਬੱਲ ਸਾਹਿਬ, ਕਾਫੀ ਪਹਿਲਾਂ ਤੁਸੀਂ ਸ਼ਾਂਤੀ ਇੱਧਰ ਕਰਵਾ ਕੇ ਆਏ ਹੋ, ਪਰ ਹੁਣ ਦੱਸਿਆ ਗਿਆ ਕਿ ਕਾਫੀ ਆਂਸੂ ਗੈਸ ਦੇ ਗੋਲੇ ਛੱਡੇ ਗਏ ਜੀ।
ਮੈਂ ਇੱਕ ਮਿੰਟ ਵੇਖ ਕੇ ਤੁਹਾਨੂੰ ਦੱਸਦੇ ਆ ਜੀ ਵੀ ਕੀ ਗੱਲ ਹੋਈ ਹੈ ਤੁਹਾਨੂੰ। ਵੇਖੋ ਜੀ। ਤੁਸੀਂ ਹਾਂ, ਸ਼ਾਂਤੀ ਹੈ, ਕੋਈ ਗੱਲ ਨਹੀਂ ਜੀ ਸਾਰਾ।
ਸ਼ਾਂਤੀ ਰੱਖ, ਬਿਲਕੁਲ ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮੌਕੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਵੱਲੋਂ। ਪੰਜਾਬ ਪੁਲਿਸ ਦੇ ਅਧਿਕਾਰੀ ਚੰਡੀਗੜ੍ਹ ਪੁਲਿਸ ਦੇ ਨਾਲ ਅਫਸਰਾਂ ਦੇ ਨਾਲ ਗੱਲਬਾਤ ਕਰਨਗੇ, ਕਿਸ ਗੱਲ ਤੋਂ ਜਿਹੜੇ ਆਂਸੂ ਗੈਸ ਦੇ ਗੋਲੇ ਦਾਗੇ ਗਏ ਨੇ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੌਮੀ ਇਨਸਾਫ਼ ਮੋਰਚੇ ਤੋਂ, ਜਿੱਥੇ ਕਿ ਇੱਕ ਪਾਸੇ ਗੁਰੂ ਸਾਹਿਬ ਦਾ ਸਰੂਪ ਹੈ ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਪੁਲਿਸ ਪੂਰੀ ਤਿਆਰੀ ਦੇ ਵਿੱਚ ਹੈ। 200 ਤੋਂ ਵੱਧ ਦੱਸਿਆ ਜਾ ਰਿਹਾ ਕਿ ਆਂਸੂ ਗੈਸ ਦੇ ਗੋਲੇ ਛੱਡੇ ਗਏ ਨੇ, ਪਰ ਕਾਰਨ ਕੀ ਬਣਿਆ, ਕਿਉਂ ਛੱਡੇ ਗਏ ਨੇ, ਇਹ ਵੱਡੇ ਸਵਾਲ ਨੇ। ਚੰਡੀਗੜ੍ਹ ਪੁਲਿਸ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਪੰਜਾਬ ਪੁਲਿਸ ਦੇ ਅਧਿਕਾਰੀ ਕੀ ਕਹਿੰਦੇ ਨੇ, ਕਿ ਕਿਸੇ ਅਧਿਕਾਰੀ ਗਏ ਨੇ, ਕਿਸ ਗੱਲ ਤੋਂ ਜਿਹੜੇ ਆਂਸੂ ਗੈਸ ਦੇ ਗੋਲੇ ਛੱਡੇ ਗਏ ਨੇ, ਇਹ ਵੀ ਗੱਲਬਾਤ ਹੁਣ ਕਲੀਅਰ ਕਰਨੀ ਪਵੇਗੀ। ਕਿਤੇ ਨਾ ਕਿਤੇ ਜਦੋਂ ਇੱਕ ਪਾਸੇ ਸ਼ਾਂਤੀ ਦੀ ਗੱਲ ਕੀਤੀ ਜਾ ਰਹੀ ਹੈ, ਸ਼ਾਂਤੀਪੂਰਵਕ ਗੱਲ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਇਹ ਇੱਕ ਤਰੀਕੇ ਦੇ ਨਾਲ ਜਿਹੜਾ ਇੱਥੋਂ ਦੀ ਜਥੇਬੰਦੀਆਂ ਵੱਲੋਂ ਦੱਸਿਆ ਕਿ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ। ਚੰਡੀਗੜ੍ਹ ਪੁਲਿਸ ਵੱਲੋਂ ਕੌਮੀ ਇਨਸਾਫ਼ ਮੋਰਚੇ ਤੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਮੌਕੇ ਤੇ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਹ ਤੁਸੀਂ ਦੇਖੋ, ਆਹ ਤਸਵੀਰਾਂ ਦੇਖੋ, ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ ਕਿ ਧੂਆਂ ਧੂਆਂ ਹੋ ਚੁੱਕਿਆ ਚਾਰੇ ਪਾਸੇ ਤੋਂ। ਦੇਖੋ, ਬਿਲਕੁਲ ਜਿੱਥੇ ਗੁਰੂ ਸਾਹਿਬ ਦੀ ਪ੍ਰਕਾਸ਼ ਹੈ, ਉਸ ਜਗ੍ਹਾ ਉੱਤੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਚੰਡੀਗੜ੍ਹ ਪੁਲਿਸ ਵੱਲੋਂ ਜ਼ੂਮ ਕਰਕੇ ਦਿਖਾ ਸੁਮਿਤ, ਉਹ ਸਾਹਮਣੇ ਚੰਡੀਗੜ੍ਹ ਪੁਲਿਸ ਉੱਪਰ ਦਿਖਾਓ ਤਸਵੀਰਾਂ ਕਿ ਕਾਫੀ ਮਾਹੌਲ ਇਸ ਜਗ੍ਹਾ ਉੱਤੇ ਤਣਾਅਪੂਰਨ ਹੋ ਸਕਦਾ, ਜਿਸ ਤਰੀਕੇ ਨਾਲ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੇ ਗੋਲੇ ਛੱਡੇ ਜਾ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ। ਵੱਧ ਤੋਂ ਵੱਧ ਖਬਰ ਸ਼ੇਅਰ ਕਰਦੇ ਰਹੋ। ਆ ਸੁਮਿਤ, ਇਸ ਪਾਸੇ ਦਿਖਾ ਦੇ। ਤੁਸੀਂ ਦੇਖੋ ਜਿਸ ਤਰੀਕੇ ਨਾਲ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਵਾਰੀ ਆ ਤੇ ਗੋਲੇ ਸੁੱਟੇ ਜਾ ਰਹੇ ਆ।
ਕਿਆ ਕੌਣ ਸੁੱਟ ਰਿਹਾ ਉਧਰ ਫਸਲ?
ਪੁਲਿਸ ਪ੍ਰਸ਼ਾਸਨ ਸੁੱਟ ਰਹੇ ਜੀ, ਪੁਲਿਸ ਆਪਣਾ ਚੰਡੀਗੜ੍ਹ ਪੁਲਿਸ।
ਕਿੰਨੀ ਕੁ ਦੇਰ ਹੋਈ ਸੁੱਟੇ ਨੂੰ?
ਅਸੀਂ ਪਹਿਲਾਂ ਪਰਾਂ ਗਏ ਹਾਂ, ਉਹਦੇ ਤੋਂ ਬਾਅਦ ਇੱਧਰ ਨੂੰ ਆ ਰਹੇ ਹਾਂ, ਉਦੋਂ ਦੇ ਗੋਲੇ ਵੱਜ ਰਹੇ ਆ, ਬੰਬ ਗੇਰ ਰਹੇ ਆ ਜੀ ਇਹ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਸ ਜਗ੍ਹਾ ਉੱਤੇ ਇਹ ਤਸਵੀਰਾਂ ਲਾਈਵ ਦਿਖਾ ਰਹੇ ਆ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਸਰੂਪ ਨੇ, ਦੂਜੇ ਪਾਸੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਕਿੰਨੇ ਕੁ ਗੋਲੇ ਛੱਡਤੇ?
ਬਾਈ, 200 ਤੋਂ ਵੱਧ ਗੋਲਾ ਦਾਗ ਗਿਆ।
ਕੋਈ ਹੁੱਲੜਬਾਜ਼ੀ ਵੀ ਕਰ ਰਿਹਾ ਸੀ ਇੱਥੇ ਕੋਈ?
ਹੁੱਲੜਬਾਜੀ ਕੁਝ ਨਹੀਂ ਜੀ, ਅਸੀਂ ਸਿਰਫ ਸਾਹਮਣੇ ਉੱਥੇ ਖੜੇ ਸੀਗੇ ਕਿਉਂਕਿ ਇਹਨਾਂ ਨੇ ਪਹਿਲਾਂ ਪੰਡਾਲ ਤੇ ਇੱਕ ਬੰਬ ਮਾਰਿਆ ਜੀ।
ਅੱਛਾ ਜੀ।
ਠੀਕ ਹੈ, ਪੰਡਾਲ 'ਚ ਆਪਣੇ ਗੁਰੂ ਮਹਾਰਾਜ ਦਾ ਸਥਾਨ ਹੈ ਜੀ, ਉੱਥੇ ਗੁਰੂ ਮਹਾਰਾਜ ਜੀ ਵਿਰਾਜਮਾਨ ਹੈ ਤੇ ਇਹਨਾਂ ਨੇ ਉੱਥੇ ਬੰਬ ਮਾਰਿਆ। ਅਸੀਂ ਉੱਥੇ ਸਾਹਮਣੇ ਨਾਲ ਗਏ, ਪੰਜ ਸਿੰਘ ਸੀਗੇ, ਛੇਵਾਂ ਸਿੰਘ ਇੱਕ ਤਾਂ ਹੋਰ ਹੋਣਾ ਕੋਈ, ਤੇ ਇਹਨਾਂ ਨੇ ਸਿੱਧੇ ਸਾਡੇ ਤੇ ਫਾਇਰ ਮਾਰੇ, ਜਦ ਕਿ ਅਸੀਂ ਉਹਨਾਂ ਦਾ ਸਾਰਾ 20-25 ਫੁੱਟ ਦੂਰ ਸੀਗੇ। ਆ ਤਿੰਨ ਮਾਰੇ ਮੇਰੇ ਪੈਰ 'ਚ ਉਹਨਾਂ ਨੇ। ਐਡੀ ਕਾਰ ਤਾਂ ਇਹਨਾਂ ਨੂੰ ਦਮ ਗਿਆ, ਇਹਨਾਂ ਨੂੰ ਕਹਿੰਦਾ ਪੰਜ ਜਣੇ ਇਕੱਲੇ ਆਣ, ਮੈਂ ਇੱਧਰੋਂ ਇਕੱਲਾ ਆਉਂਗਾ।
ਕਿਤੇ ਮੋਰਚਾ ਚੁੱਕਣ ਦੀ ਤਿਆਰੀ ਤਾਂ ਨਹੀਂ ਤੁਹਾਡੇ ਫਿਰ?
ਸਾਡੀ ਕਾਹਦੀ ਤਿਆਰੀ ਹੈ ਜੀ?
ਨਹੀਂ, ਮੋਰਚਾ ਪੁਲਿਸ ਦਾ ਚੱਕਣ ਦੀ ਤਿਆਰੀ ਤਾਂ ਨਹੀਂ ਕੀਤੀ?
ਪੁਲਿਸ ਦੀ ਤਾਂ ਤਿਆਰੀ ਹੈ ਜੀ, ਇਹਦਾ ਤਿਆਰੀ ਦਾ ਬਾਬਰ ਕੀ ਲਾਦਾ। ਇਹ ਲਾਤਾਂ ਹੋਣ ਕਿਤੇ ਚੰਗੇ ਪਿਓ ਦੀਆਂ, ਇਹੋ ਜਿਹੇ ਕੰਮ ਕਾਹਨੂੰ ਕਰਨ? ਮਾੜੇ ਲਾਤਾਂ ਦੀਆਂ ਪਿਓ ਉਹ ਜਵਾਕ ਹੈ।
ਬਿਲਕੁਲ, ਤੁਸੀਂ ਦੇਖੋ ਅੱਗੇ ਵਧਣੇ ਸ਼ੁਰੂ ਹੋ ਗਏ ਨਿਹੰਗ ਸਿੰਘ ਜਥੇਬੰਦੀਆਂ। ਤੁਸੀਂ ਦੇਖੋ ਬਾਬਾ ਰਾਜਾ ਸਿੰਘ ਜਦੋਂ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤਾਂ ਗੁਰੂ ਸਾਹਿਬ ਦੇ ਉੱਤੇ, ਤਾਂ ਤੁਸੀਂ ਦੇਖੋ ਜਿਸ ਤਰੀਕੇ ਨਾਲ ਬਾਬਾ ਰਾਜ ਸਿੰਘ ਗੁੱਸੇ ਵਿੱਚ ਭੜਕੇ, ਨਿਹੰਗ ਸਿੰਘ ਜਥੇਬੰਦੀਆਂ ਅੱਗੇ ਹੋ ਗਈਆਂ ਨੇ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ। ਇਹ ਤੁਸੀਂ ਦੇਖੋ ਕਿ ਕਿਵੇਂ ਮਾਹੌਲ ਤਣਾਅਪੂਰਨ ਹੋ ਚੁੱਕਾ ਹੈ। ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਸਾਹਮਣੇ ਚੰਡੀਗੜ੍ਹ ਪੁਲਿਸ ਹੈ। ਤੁਸੀਂ ਦੇਖੋ ਕਿਵੇਂ ਪੂਰੀ ਤਿਆਰੀ ਦੇ ਵਿੱਚ ਚੰਡੀਗੜ੍ਹ ਪੁਲਿਸ ਕੌਮੀ ਇਨਸਾਫ਼ ਮੋਰਚੇ ਦੇ ਉੱਤੇ ਆਂਸੂ ਗੈਸ ਦੇ ਗੋਲੇ ਛੱਡ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਥੋਂ ਦੇ ਸਿੰਘਾਂ ਵੱਲੋਂ ਦੱਸਿਆ ਗਿਆ ਕਿ 200 ਤੋਂ ਵੱਧ ਜਿਹੜੇ ਆਂਸੂ ਗੈਸ ਦੇ ਗੋਲੇ ਹੁਣ ਤੱਕ ਛੱਡ ਚੁੱਕੀ ਹੈ ਚੰਡੀਗੜ੍ਹ ਪੁਲਿਸ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਤੁਹਾਨੂੰ ਦਿਖਾ ਰਹੇ ਹਾਂ।
ਇਹ ਤੁਸੀਂ ਦੇਖੋ, ਬਾਬਾ ਰਾਜ ਸਿੰਘ ਜਿਹੜੇ ਇੱਥੋਂ ਦੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਨੇ, ਉਹਨਾਂ ਵੱਲੋਂ ਪਿੱਛੇ ਹਟਾਇਆ ਜਾ ਰਿਹਾ ਹੈ। ਦਾ ਸਰੂਪ ਵੀ ਨਾਲੇ ਹੈ, ਤਾਂ ਉੱਥੇ ਕਾਫੀ 200 ਤੋਂ ਵੱਧ ਦੱਸਿਆ ਜਾ ਰਿਹਾ ਇੱਥੇ ਸਿੰਘਾਂ ਵੱਲੋਂ।
ਦੇਖੋ, ਅਸੀਂ ਪਹਿਲਾਂ ਗਏ ਸੀ ਉੱਥੋਂ, ਉੱਥੇ ਸਾਨੂੰ ਜਦੋਂ ਖਬਰ ਮਿਲੀ ਵੀ ਮੋਰਚੇ ਤੇ ਹਮਲਾ ਹੋ ਗਿਆ, ਜਿਹੜੀ ਸਾਨੂੰ ਡਰ ਸੀ ਉਹ ਹੋ ਗਿਆ। ਮੋਰਚੇ ਦੇ ਉੱਤੇ ਜਿਹੜੇ ਗੋਲੇ ਦਾਗਤੇ ਆ, ਮੋਰਚੇ ਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਅਸੀਂ ਭੱਜ ਕੇ ਹੁਣ ਫੌਜਾਂ ਇੱਥੇ ਆ ਗਈਆਂ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਕਹਿਤਾ ਵੀ ਜੇ ਹੁਣ ਗੋਲਾਬਾਰੀ ਕਰੀ ਆ ਬੰਦ ਕਰੋ, ਜੇ ਤੁਸੀਂ ਕਰਿਆ ਫਿਰ ਸਾਨੂੰ ਮਜਬੂਰ ਇਹ ਨਾ ਹੋਵੇ ਘੋੜਿਆਂ ਤੇ ਕਾਠੀਆਂ ਪਾਉਣੀਆਂ ਪੈਣ। ਇਸ ਕਰਕੇ ਅਸੀਂ ਪੀਸਫੁਲੀ ਚਾਹੁੰਦੇ ਆ। ਭਾਈ ਜਗਤਾਰ ਸਿੰਘ ਹਵਾਰੇ ਦਾ ਇਹ ਸਾਨੂੰ ਹੁਕਮ ਆ ਪੀਸਫੁਲੀ ਕਰਨਾ, ਫਿਰ ਸਾਡੇ ਉੱਤੇ ਪ੍ਰਸ਼ਾਸਨ ਕਿਉਂ ਤੱਕ ਕਰ ਰਿਹਾ?
ਲੱਗਦਾ ਤੁਹਾਨੂੰ ਐਂਟਰੀ ਤਾਂ ਹੀ ਦਿੱਤੀ ਸੀ ਕਿ ਇੱਧਰ ਮੋਰਚੇ ਤੇ ਹਮਲਾ ਹੋ
ਹੋ ਸਕਦਾ ਵੀ ਉਹਨਾਂ ਦੀ ਕੋਈ ਰਣਨੀਤੀ ਹੋਵੇ।
ਇਹ ਚੱਕਣ ਦੀ ਤਿਆਰੀ ਸੀ ਕਿ ਚੰਡੀਗੜ੍ਹ ਪੁਲਿਸ ਦੀ?
ਇਹ ਤਾਂ ਹੁਣ ਇਹੀ ਦੱਸ ਸਕਦੇ ਨੇ, ਸਾਨੂੰ ਤਾਂ ਕੋਈ ਪਤਾ ਨਹੀਂ। ਜਿਹੜਾ ਮੋਰਚੇ ਤੇ ਹਮਲਾ, ਗੋਲੇ ਸਿੱਟੇ ਜਾ ਰਹੇ ਨੇ, ਜਿਹੜਾ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਹੀ ਹੈ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ
ਉਹਨਾਂ ਵਾਸਤੇ ਤੋਹਫਾ ਭੇਜਿਆ, ਇਹਨਾਂ ਨੂੰ ਕਿਵੇਂ ਦੇਖਦੇ ਹੋ? ਚੱਲਣ ਵਾਲਾ ਹੈ?
ਬਾਈ, ਮਹਾਰਾਜ ਦੀ ਸਹੁੰ, ਚੱਲਣ ਵਾਲਾ ਕੋਈ ਗੱਲ ਨਹੀਂ, ਚੱਲ ਜੇ। ਗੁਰੂ ਸਾਹਿਬ ਦੇ ਉੱਤੇ ਸਿੱਟਿਆ, ਸਾਡੇ ਉੱਤੇ ਸਿੱਟ ਦਿਓ। ਸ਼ਾਂਤਮਈ ਤਰੀਕੇ ਨਾਲ 42 ਚ ਧਰਨਾ ਸੀਗਾ, 42 ਚ ਧਰਨਾ ਦੇ ਕੇ ਆ ਗਏ, ਉੱਥੋਂ ਧਰਨਾ ਇਹਨਾਂ ਨੇ ਚੁਕਾਤਾ, ਸੰਗਤ ਇੱਥੇ ਆ ਗਈ। ਉਦੋਂ ਬਾਅਦ ਤੁਸੀਂ ਲਾਈਵ ਦੇਖ ਲਓ, ਮੈਂ ਵੀ ਕੀਤਾ, ਮੈਂ ਉਧਰੋਂ ਆ ਰਿਹਾ ਸੀ ਦੂਜੇ ਚੌਂਕ ਤੋਂ ਉੱਪਰ ਦੀ, ਅਚਾਨਕ ਗੋਲੇ ਡਿੱਗਣ ਲੱਗ।
ਲੱਗਦਾ ਕੋਈ ਗੁਰੂ ਦਾ ਡਰ ਨਹੀਂ ਰਿਹਾ ਇਹਨਾਂ ਨੂੰ?
ਇਹਨਾਂ ਨੂੰ ਕਾਹਦਾ ਡਰ ਆ? ਇਹਨਾਂ ਨੂੰ ਕਾਹਦਾ ਡਰ ਆ ਗੁਰੂ ਦਾ? ਆਹ ਦੇ ਸਿੰਘ ਦੀਆਂ ਅੱਖਾਂ ਦੇਖ ਲਓ।
ਜਿਨ੍ਹਾਂ ਵੱਲੋਂ ਇਜਾਜ਼ਤ ਮਿਲੀ ਹੈ।
ਹੋ ਗਿਆ। ਤੁਸੀਂ ਦੇਖੋ, ਨਾਲ ਦੀ ਨਾਲ ਤੁਸੀਂ ਦੇਖੋ, ਇੱਕ ਵਿਅਕਤੀ ਜਿਹੜਾ ਆਂਸੂ ਗੈਸ ਦੇ ਗੋਲੇ ਛੱਡੇ ਗਏ ਨੇ, ਉੱਤੇ ਵੀ ਜ਼ਖਮੀ ਹੋ ਗਿਆ। ਤਸਵੀਰਾਂ ਤੁਸੀਂ ਦੇਖੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਜਿੱਥੇ ਕਿ ਅੱਖਾਂ ਦੇ ਵਿੱਚ ਪੈ ਚੁੱਕਾ ਆਂਸੂ ਗੈਸ ਦੇ ਗੋਲਾ।
ਬਈ ਜਿਹੜੇ ਨੇ
ਇਹ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਉਧਰ ਹਸਨ ਜ਼ਖਮੀ ਹੋਇਆ ਆ, ਜ਼ਖਮੀ ਹੋ ਗਿਆ ਇੱਕ ਵਿਅਕਤੀ। ਤੁਸੀਂ ਦੇਖੋ ਜਿਸ ਤਰੀਕੇ ਨਾਲ ਆਂਸੂ ਗੈਸ ਦੇ ਗੋਲੇ ਦੀ ਜਿਹੜੀ ਗੈਸ ਹੈ ਉਹ ਚੜ੍ਹਦੀ ਨਜ਼ਰ ਆਈ ਹੈ। ਇਹ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਆਂਸੂ ਗੈਸ ਦੇ ਗੋਲੇ ਉਹ ਛੱਡੇ ਗਏ ਨੇ। ਸਹੀ 200 ਤੋਂ ਵੱਧ ਆਂਸੂ ਗੈਸ ਦੇ ਗੋਲੇ ਜਿਹੜੇ ਛੱਡੇ ਗਏ ਨੇ, ਜਿਸ ਨੂੰ ਲੈ ਕੇ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ ਇਹ ਮੌਕੇ ਦੀਆਂ।
ਗੁਰੂ ਦੀ ਮਰਿਆਦਾ ਵਾਸਤੇ ਵੀ ਗੁਰੂ ਦੀ ਮਰਿਆਦਾ ਬਹਾਲ ਹੋਵੇ, ਤਿੰਨ ਮੰਗਾਂ ਚੋਂ ਇੱਕ ਮੰਗ ਆ। ਅੱਜ ਗੋਲੇ ਕੀ ਸਿੱਟੇ ਨਹੀਂ ਗਏ ਉੱਪਰ ਪੰਡਾਲ ਦੇ? ਤੁਸੀਂ ਫੁਟੇਜ ਲੈ ਲਓ, ਵੀਡੀਓ ਲੈ ਲਓ, ਸਾਡੀਆਂ ਅੱਖਾਂ ਦੇਖ ਲਓ, ਅੱਖਾਂ ਦੇਖ ਲਓ ਸਾਡੀਆਂ, ਠੀਕ ਆ।
ਅੱਖਾਂ ਹੀ ਦੇਖ ਲਓ।
ਅਸੀਂ ਲੋਕਾਂ ਨੂੰ ਬਚਾਇਆ, ਬੱਚੇ ਡਿੱਗ ਪਏ, ਬੱਚੇ ਰੁਲ ਗਏ, ਅਸੀਂ ਆਪ ਦਾ ਵੀ ਬਚਾਅ ਕੀਤਾ। ਇਹ ਚੀਜ਼ਾਂ ਪੰਜਾਬ 'ਚ ਹੋ ਰਹੀਆਂ। ਸਾਨੂੰ ਤਾਂ ਸਾਡੇ ਘਰੇ ਆ ਕੇ ਤਾਂ ਢਾਈ ਲਿਆ, ਹੁਣ ਸਾਨੂੰ ਖਤਮ ਕਰਨ ਦੀ ਪਾਲਿਸੀ ਆ ਭਗਵੰਤ ਮਾਨ ਬੰਨੀ ਅਮਿਤ ਸ਼ਾਹ ਨਾਲ ਰਲ ਕੇ। ਅਸੀਂ ਤਾਂ ਸ਼ੁਰੂ ਤੋਂ ਕਹਿ ਰਹੇ ਆ, ਇਹ ਬੀ ਟੀਮ ਨਹੀਂ, ਇਹ A+ team ਆ ਆਮ ਆਦਮੀ ਸੈਂਟਰ ਦੀ।
ਬੇਅਦਬੀ ਵਾਲਾ ਤੇ ਕੋਈ ਘੱਟ ਨਹੀਂ ਹੈਗਾ।
ਇਹ ਬੇਅਦਬੀ ਅੱਜ ਕੀਤੀ ਨਹੀਂ। ਤੁਸੀਂ ਦੇਖੋ, ਗਿਆਨੀ ਸਾਹਿਬ ਨੇ ਉੱਥੋਂ ਬੋਲਿਆ, ਕਿੰਨਾ ਬੋਲਿਆ ਵੀ ਇੱਥੇ ਗੁਰੂ ਸਾਹਿਬ ਤੇ ਗੋਲੇ ਨਾ ਸਿੱਟੋ, ਤੁਹਾਨੂੰ ਭੁਗਤਣਾ ਪਊ, ਤੁਹਾਨੂੰ ਭੁਗਤਣਾ ਪਊ। ਕੀ ਦੱਸੋ, ਸੁੱਟੇ ਨਹੀਂ ਬਾਈ?
ਇੱਕ ਗੱਲ
ਸੁੱਟੇ ਨਹੀਂ?
ਸਿੱਖਾਂ ਨੇ ਅਸੀਂ ਹਰ ਇੱਕ ਲਈ ਨਾਰਾ, ਹਾਂ ਦਾ ਨਾਰਾ ਮਾਰਿਆ। ਅਸੀਂ ਹਿੰਦੂਆਂ ਲਈ ਵੀ ਖੜੇ, ਅਸੀਂ ਮੁਸਲਮਾਨਾਂ ਲਈ ਵੀ ਖੜੇ, ਪਰ ਸਾਡੇ ਲਈ ਕੌਣ ਖੜਾ?
ਆ ਬੰਦਿਆਂ ਤੋਂ ਪੁੱਛ ਲੈ ਬਾਈ, ਸਿੱਟਿਆ ਕਿ ਨਹੀਂ ਗੋਲੇ?
ਨੂੰ ਨਹੀਂ ਨਿਕਲ ਰਹੇ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਆਹ ਦੇਖੋ, ਆਂਸੂ ਗੈਸ ਦੇ ਗੋਲੇ ਨੇ।
ਆਹ ਦੇਖ ਬਈ, ਆਹ ਦੇਖ।
ਤਾਂ ਸਾਹਮਣੇ ਤਸਵੀਰਾਂ ਦੇਖੋ ਤੁਸੀਂ, ਆਂਸੂ ਗੈਸ ਦੇ ਗੋਲੇ ਜਿਹੜੇ ਤੇ ਹੱਥ 'ਚ ਬੰਦਾ ਫੜੀ ਖੜਿਆ ਹੈ। ਇਹ ਲਾਈਵ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਸ਼ੇਅਰ ਕਰ ਦਿਓ। ਤੁਸੀਂ ਦੇਖੋ ਕਿ ਆਂਸੂ ਗੈਸ ਦੇ ਗੋਲੇ,
ਸਾਡੇ ਅੱਖਾਂ 'ਚ ਬਹੁਤ ਪ੍ਰੂਫ ਆ, ਵੀਡੀਓ ਦੇਖ ਲਓ ਬਾਈ,
ਆਂਸੂ ਗੈਸ ਦੇ ਗੋਲੇ ਸਮਝ ਕੇ ਦਿਖਾ।
ਗੁਰੂ
ਇਹ ਗੋਲੇ ਅੰਦਰੋਂ ਮਹਾਰਾਜ ਦੇ ਸਰੂਪ ਕੋਲ ਗੋਲੇ ਸਿੱਟੇ ਨੇ ਅੰਦਰੋਂ, ਮਹਾਰਾਜ ਦੇ ਸਰੂਪ।
ਬਿਲਕੁਲ ਉਸ ਜਗ੍ਹਾ ਤੇ।
ਇਹ ਗੰਦੀਆਂ ਸਰਕਾਰਾਂ ਕੰਮ ਕਰਾ ਰਹੀਆਂ ਸਾਡੇ ਪਿਓ ਦੀ ਦਾੜੀ ਨੂੰ ਹੱਥ ਮਾਰੇ। ਜਿੰਨੇ ਵੀ ਨੌਜਵਾਨ ਘਰਾਂ 'ਚ ਬੈਠੇ ਨੇ, ਬੇਨਤੀ ਕਰਦੇ ਆ ਜਿਹੜਾ ਬੰਦੀ ਸਿੰਘ ਦਾ ਮੋਰਚਾ ਇੱਥੇ ਪਹੁੰਚਣ।
ਪੰਜਾਬ ਵਾਸੀਓ, ਲਾਸਟ ਅਪੀਲ, ਗੁਲਾਮ ਆ ਅਸੀਂ ਗੁਲਾਮ। ਅੱਜ ਸਾਡੇ ਗੁਰੂ ਸਾਹਿਬ ਤੱਕ ਆ ਗਏ, ਸਾਡੇ ਘਰਾਂ ਤੱਕ ਆ ਗਏ, ਸਾਨੂੰ ਬਾਰਡਰਾਂ 'ਚ ਤਾੜਤਾ। ਜਿਹੜੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਆਜ਼ਾਦੀ ਦਵਾਈ। ਅਸੀਂ ਕਿੱਧਰ ਜਾਈਏ ਦੱਸੋ, ਕਿੱਧਰ ਜਾਈਏ?
ਮੀਡੀਆ ਥੋੜੇ ਪਿੱਛੇ ਆ ਜਾਓ ਬਾਈ।
ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਾ ਹੈ ਜਦ ਤੋਂ ਗੋਲੇ ਜਿਹੜੇ ਜਗ੍ਹਾ ਉੱਤੇ ਦਾਗੇ ਗਏ ਨੇ। ਡੀਐਸਪੀ ਬੱਲ ਤੇ ਨਾਲ ਹੋਰ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ। ਤੁਸੀਂ ਦੇਖੋ ਕਿ ਲਾਈਵ ਤਸਵੀਰਾਂ, ਕਾਫੀ ਬਹਿਸਬਾਜ਼ੀ ਵੀ ਹੁੰਦੀ ਨਜ਼ਰ ਆ ਰਹੀ ਹੈ ਨਿਹੰਗ ਸਿੰਘ ਜਥੇਬੰਦੀਆਂ ਦੀ। ਤੁਸੀਂ ਦੇਖੋ ਕਿ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਸ਼ੇਅਰ ਕਰਦੇ ਰਹੋ। ਤਾਂ ਇਹ ਤੁਸੀਂ ਦੇਖੋ, ਤੁਹਾਨੂੰ ਦੇਖ ਕੇ ਆਰਾਮ ਨਾਲ।
ਕੋਈ ਬੰਦਾ ਬੁਲਾਣਾ ਜਾਵੇ।
ਉਹ ਲੈ ਆ। ਲੈ ਸਮਝ ਅੱਗੇ, ਸਮਝ ਤਾਂ ਅੱਗੇ ਲੈ। ਤੁਸੀਂ ਦੇਖੋ ਕਿ ਪੰਜਾਬ ਪੁਲਿਸ ਪਹੁੰਚ ਚੁੱਕੀ ਹੈ। ਜਦੋਂ ਚੰਡੀਗੜ੍ਹ ਪੁਲਿਸ ਨੇ ਗੋਲੇ ਦਾਗੇ ਨੇ, ਉਸ ਤੋਂ ਬਾਅਦ ਇਹ ਤੁਸੀਂ ਦੇਖੋ ਡੀਐਸਪੀ ਬੱਲ ਨੇ ਤੇ ਨਾਲ ਦੀ ਨਾਲ ਹੋਰ ਐਸਪੀ ਨੇ, ਸੀਨੀਅਰ ਅਧਿਕਾਰੀ ਨੇ ਮੌਕੇ। ਤੁਸੀਂ ਦੇਖੋ ਕਿ ਹੁਣ ਕਾਫੀ ਮਾਹੌਲ ਖਰਾਬ ਹੁੰਦਾ ਨਜ਼ਰ ਆਇਆ ਸੀ। ਇਹ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਮੌਕੇ ਤੁਹਾਨੂੰ। ਬੱਲ ਸਾਹਿਬ, ਕਾਫੀ ਪਹਿਲਾਂ ਤੁਸੀਂ ਸ਼ਾਂਤੀ ਇੱਧਰ ਕਰਵਾ ਕੇ ਆਏ ਹੋ, ਪਰ ਹੁਣ ਦੱਸਿਆ ਗਿਆ ਕਿ ਕਾਫੀ ਆਂਸੂ ਗੈਸ ਦੇ ਗੋਲੇ ਛੱਡੇ ਗਏ ਜੀ।
ਮੈਂ ਇੱਕ ਮਿੰਟ ਵੇਖ ਕੇ ਤੁਹਾਨੂੰ ਦੱਸਦੇ ਆ ਜੀ ਵੀ ਕੀ ਗੱਲ ਹੋਈ ਹੈ ਤੁਹਾਨੂੰ। ਵੇਖੋ ਜੀ।
ਸ਼ਾਂਤੀ ਰੱਖੋ।
ਹਾਂ, ਸ਼ਾਂਤੀ ਹੈ, ਕੋਈ ਗੱਲ ਨਹੀਂ ਜੀ ਸਾਰਾ।
ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮੌਕੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਵੱਲੋਂ। ਪੰਜਾਬ ਪੁਲਿਸ ਦੇ ਅਧਿਕਾਰੀ ਚੰਡੀਗੜ੍ਹ ਪੁਲਿਸ ਦੇ ਨਾਲ ਅਫਸਰਾਂ ਦੇ ਨਾਲ ਗੱਲਬਾਤ ਕਰਨਗੇ, ਕਿਸ ਗੱਲ ਤੋਂ ਜਿਹੜੇ ਆਂਸੂ ਗੈਸ ਦੇ ਗੋਲੇ ਦਾਗੇ ਗਏ ਨੇ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੌਮੀ ਇਨਸਾਫ਼ ਮੋਰਚੇ ਤੋਂ, ਜਿੱਥੇ ਕਿ ਇੱਕ ਪਾਸੇ ਗੁਰੂ ਸਾਹਿਬ ਦਾ ਸਰੂਪ ਹੈ ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਪੁਲਿਸ ਪੂਰੀ ਤਿਆਰੀ ਦੇ ਵਿੱਚ ਹੈ। 200 ਤੋਂ ਵੱਧ ਦੱਸਿਆ ਜਾ ਰਿਹਾ ਕਿ ਆਂਸੂ ਗੈਸ ਦੇ ਗੋਲੇ ਛੱਡੇ ਗਏ ਨੇ, ਪਰ ਕਾਰਨ ਕੀ ਬਣਿਆ, ਕਿਉਂ ਛੱਡੇ ਗਏ ਨੇ, ਇਹ ਵੱਡੇ ਸਵਾਲ ਨੇ। ਚੰਡੀਗੜ੍ਹ ਪੁਲਿਸ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਪੰਜਾਬ ਪੁਲਿਸ ਦੇ ਅਧਿਕਾਰੀ ਕੀ ਕਹਿੰਦੇ ਨੇ, ਕਿ ਕਿਸੇ ਅਧਿਕਾਰੀ ਗਏ ਨੇ, ਕਿਸ ਗੱਲ ਤੋਂ ਜਿਹੜੇ ਆਂਸੂ ਗੈਸ ਦੇ ਗੋਲੇ ਛੱਡੇ ਗਏ ਨੇ, ਇਹ ਵੀ ਗੱਲਬਾਤ ਹੁਣ ਕਲੀਅਰ ਕਰਨੀ ਪਵੇਗੀ। ਕਿਤੇ ਨਾ ਕਿਤੇ ਜਦੋਂ ਇੱਕ ਪਾਸੇ ਸ਼ਾਂਤੀ ਦੀ ਗੱਲ ਕੀਤੀ ਜਾ ਰਹੀ ਹੈ, ਸ਼ਾਂਤੀਪੂਰਵਕ ਗੱਲ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਇਹ ਇੱਕ ਤਰੀਕੇ ਦੇ ਨਾਲ ਜਿਹੜਾ ਇੱਥੋਂ ਦੀ ਜਥੇਬੰਦੀਆਂ ਵੱਲੋਂ ਦੱਸਿਆ ਕਿ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ।
ਚੰਡੀਗੜ੍ਹ ਪੁਲਿਸ ਵੱਲੋਂ ਕੋਮੀ ਇਨਸਾਫ਼ ਮੋਰਚੇ ਤੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਮੌਕੇ ਤੇ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਹ ਤੁਸੀਂ ਦੇਖੋ, ਆਹ ਤਸਵੀਰਾਂ ਦੇਖੋ, ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਕਿ ਧੂਆਂ ਧੂਆਂ ਹੋ ਚੁੱਕਿਆ ਚਾਰੇ ਪਾਸੇ। ਤੁਸੀਂ ਦੇਖੋ, ਬਿਲਕੁਲ ਜਿੱਥੇ ਗੁਰੂ ਸਾਹਿਬ ਦੀ ਪ੍ਰਕਾਸ਼ ਹੈ, ਉਸ ਜਗ੍ਹਾ ਉੱਤੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਚੰਡੀਗੜ੍ਹ ਪੁਲਿਸ ਵੱਲੋਂ। ਜ਼ੂਮ ਕਰਕੇ ਦਿਖਾ ਸੁਮਿਤ, ਉਹ ਸਾਹਮਣੇ ਚੰਡੀਗੜ੍ਹ ਪੁਲਿਸ ਉੱਪਰ। ਦਿਖਾਓ ਤਸਵੀਰਾਂ ਕਿ ਕਾਫੀ ਮਾਹੌਲ ਇਸ ਜਗ੍ਹਾ ਉੱਤੇ ਤਣਾਅਪੂਰਨ ਹੋ ਸਕਦਾ, ਜਿਸ ਤਰੀਕੇ ਨਾਲ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੇ ਗੋਲੇ ਛੱਡੇ ਜਾ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ। ਆ ਸੁਮਿਤ, ਇਸ ਪਾਸੇ ਦਿਖਾ ਦੇ। ਤੁਸੀਂ ਦੇਖੋ ਜਿਸ ਤਰੀਕੇ ਨਾਲ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਵਾਰੀ ਆ ਤੇ ਗੋਲੇ ਸੁੱਟੇ ਜਾ ਰਹੇ ਆ।
ਕੌਣ ਸੁੱਟ ਰਿਹਾ ਉਧਰ ਫਸਲ?
ਪੁਲਿਸ ਪ੍ਰਸ਼ਾਸਨ ਸੁੱਟ ਰਿਹਾ ਜੀ, ਪੁਲਿਸ ਆਪਣਾ ਚੰਡੀਗੜ੍ਹ ਪੁਲਿਸ।
ਕਿੰਨੀ ਕੁ ਦੇਰ ਹੋਈ ਸੁੱਟੇ ਨੂੰ?
ਅਸੀਂ ਪਹਿਲਾਂ ਪਰਾਂ ਗਏ ਹਾਂ, ਉਹਦੇ ਤੋਂ ਬਾਅਦ ਇੱਧਰ ਨੂੰ ਆ ਰਹੇ ਹਾਂ, ਉਦੋਂ ਦੇ ਗੋਲੇ ਵੱਜ ਰਹੇ ਆ, ਬੰਬ ਗੇਰ ਰਹੇ ਆ ਜੀ ਇਹ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਸ ਜਗ੍ਹਾ ਉੱਤੇ ਇਹ ਤਸਵੀਰਾਂ ਲਾਈਵ ਦਿਖਾ ਰਹੇ ਆ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਸਰੂਪ ਨੇ, ਦੂਜੇ ਪਾਸੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਕਿੰਨੇ ਕੁ ਗੋਲੇ ਛੱਡਤੇ?
ਬਾਈ, 200 ਤੋਂ ਵੱਧ ਗੋਲਾ ਦਾਗ ਗਿਆ।
ਕੋਈ ਹੁੱਲੜਬਾਜ਼ੀ ਵੀ ਕਰ ਰਿਹਾ ਸੀ ਇੱਥੇ ਕੋਈ?
ਹੁੱਲੜਬਾਜੀ ਕੁਛ ਨਹੀਂ ਜੀ, ਅਸੀਂ ਸਿਰਫ ਸਾਹਮਣੇ ਉੱਥੇ ਖੜੇ ਸੀਗੇ ਕਿਉਂਕਿ ਇਹਨਾਂ ਨੇ ਪਹਿਲਾਂ ਪੰਡਾਲ ਤੇ ਇੱਕ ਬੰਬ ਮਾਰਿਆ ਜੀ।
ਅੱਛਾ ਜੀ।
ਠੀਕ ਹੈ, ਪੰਡਾਲ 'ਚ ਆਪਣੇ ਗੁਰੂ ਮਹਾਰਾਜ ਦਾ ਸਥਾਨ ਹੈ ਜੀ, ਉੱਥੇ ਗੁਰੂ ਮਹਾਰਾਜ ਜੀ ਵਿਰਾਜਮਾਨ ਹੈ ਤੇ ਇਹਨਾਂ ਨੇ ਉੱਥੇ ਬੰਬ ਮਾਰਿਆ। ਅਸੀਂ ਉੱਥੇ ਸਾਹਮਣੇ ਨਾ ਗਏ, ਪੰਜ ਸਿੰਘ ਸੀਗੇ, ਛੇਵਾਂ ਸਿੰਘ ਇੱਕ ਤਾਂ ਹੋਰ ਹੋਣਾ ਕੋਈ, ਤੇ ਇਹਨਾਂ ਨੇ ਸਿੱਧੇ ਸਾਡੇ ਤੇ ਫਾਇਰ ਮਾਰੇ, ਜਦ ਕਿ ਅਸੀਂ ਉਹਨਾਂ ਦਾ ਸਾਰਾ 20-25 ਫੁੱਟ ਦੂਰ ਸੀਗੇ। ਆ ਤਿੰਨ ਮਾਰੇ ਮੇਰੇ ਪੈਰ 'ਚ ਉਹਨਾਂ ਨੇ। ਐਡੀ ਕਾਰ ਤਾਂ ਇਹਨਾਂ ਦਾ ਦਮ ਗਿਆ, ਇਹਨਾਂ ਨੂੰ ਕਹਿੰਦਾ ਪੰਜ ਜਣੇ ਇਕੱਲੇ ਆਣ, ਮੈਂ ਇੱਧਰੋਂ ਇਕੱਲਾ ਆਉਂਗਾ।
ਕਿਤੇ ਮੋਰਚਾ ਚੁੱਕਣ ਦੀ ਤਿਆਰੀ ਤਾਂ ਨਹੀਂ ਤੁਹਾਡੇ ਫਿਰ?
ਸਾਡੀ ਕਾਹਦੀ ਤਿਆਰੀ ਹੈ ਜੀ?
ਨਹੀਂ, ਮੋਰਚਾ ਪੁਲਿਸ ਦਾ ਚੱਕਣ ਦੀ ਤਿਆਰੀ ਤਾਂ ਨਹੀਂ ਕੀਤੀ?
ਉਸ ਦੀ ਤਾਂ ਤਿਆਰੀ ਹੈ ਜੀ, ਇਹਦਾ ਤਿਆਰੀ ਦਾ ਬਾਵਰ ਕੀ ਲਾਦਾ। ਇਹ ਲਾਤਾਂ ਹੋਣ ਕਿਤੇ ਚੰਗੇ ਪਿਓ ਦੀਆਂ, ਇਹੋ ਜਿਹੇ ਕੰਮ ਕਾਹਨੂੰ ਕਰਨ? ਮਾੜੇ ਲਾਤਾਂ ਦੀਆਂ ਪਿਓ ਉਹ ਜਵਾਕ ਹੈ।
ਬਿਲਕੁਲ, ਤੁਸੀਂ ਦੇਖੋ ਅੱਗੇ ਵਧਣੇ ਸ਼ੁਰੂ ਹੋ ਗਏ ਨਿਹੰਗ ਸਿੰਘ ਜਥੇਬੰਦੀਆਂ। ਤੁਸੀਂ ਦੇਖੋ ਬਾਬਾ ਰਾਜਾ ਸਿੰਘ ਜਦੋਂ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤਾਂ ਗੁਰੂ ਸਾਹਿਬ ਦੇ ਉੱਤੇ, ਤਾਂ ਤੁਸੀਂ ਦੇਖੋ ਜਿਸ ਤਰੀਕੇ ਨਾਲ ਬਾਬਾ ਰਾਜ ਸਿੰਘ ਗੁੱਸੇ ਵਿੱਚ ਭੜਕੇ, ਨਿਹੰਗ ਸਿੰਘ ਜਥੇਬੰਦੀਆਂ ਅੱਗੇ ਹੋ ਗਈਆਂ ਨੇ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ। ਇਹ ਤੁਸੀਂ ਦੇਖੋ ਕਿ ਕਿਵੇਂ ਮਾਹੌਲ ਤਣਾਅਪੂਰਨ ਹੋ ਚੁੱਕਾ ਹੈ। ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਸਾਹਮਣੇ ਚੰਡੀਗੜ੍ਹ ਪੁਲਿਸ ਹੈ। ਤੁਸੀਂ ਦੇਖੋ ਕਿਵੇਂ ਪੂਰੀ ਤਿਆਰੀ ਦੇ ਵਿੱਚ ਚੰਡੀਗੜ੍ਹ ਪੁਲਿਸ ਕੋਮੀ ਇਨਸਾਫ਼ ਮੋਰਚੇ ਦੇ ਉੱਤੇ ਆਂਸੂ ਗੈਸ ਦੇ ਗੋਲੇ ਛੱਡ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਥੋਂ ਦੇ ਸਿੰਘਾਂ ਵੱਲੋਂ ਦੱਸਿਆ ਗਿਆ ਕਿ 200 ਤੋਂ ਵੱਧ ਜਿਹੜੇ ਆਂਸੂ ਗੈਸ ਦੇ ਗੋਲੇ ਹੁਣ ਤੱਕ ਛੱਡ ਚੁੱਕੀ ਹੈ ਚੰਡੀਗੜ੍ਹ ਪੁਲਿਸ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਤੁਹਾਨੂੰ ਦਿਖਾ ਰਹੇ ਹਾਂ।
ਇਹ ਤੁਸੀਂ ਦੇਖੋ, ਬਾਬਾ ਰਾਜ ਸਿੰਘ ਜਿਹੜੇ ਇੱਥੋਂ ਦੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਨੇ, ਉਹਨਾਂ ਵੱਲੋਂ ਪਿੱਛੇ ਹਟਾਇਆ ਜਾ ਰਿਹਾ ਹੈ। ਦਾ ਸਰੂਪ ਵੀ ਨਾਲੇ ਹੈ, ਤਾਂ ਉੱਥੇ ਕਾਫੀ 200 ਤੋਂ ਵੱਧ ਦੱਸਿਆ ਜਾ ਰਿਹਾ ਇੱਥੇ ਸਿੰਘਾਂ ਵੱਲੋਂ।
ਦੇਖੋ, ਅਸੀਂ ਪਹਿਲਾਂ ਗਏ ਸੀ ਉੱਥੋਂ, ਉੱਥੇ ਸਾਨੂੰ ਜਦੋਂ ਖਬਰ ਮਿਲੀ ਵੀ ਮੋਰਚੇ ਤੇ ਹਮਲਾ ਹੋ ਗਿਆ, ਜਿਹੜੀ ਸਾਨੂੰ ਡਰ ਸੀ ਉਹ ਹੋ ਗਿਆ। ਮੋਰਚੇ ਦੇ ਉੱਤੇ ਜਿਹੜੇ ਗੋਲੇ ਦਾਗਤੇ ਆ, ਮੋਰਚੇ ਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਅਸੀਂ ਭੱਜ ਕੇ ਹੁਣ ਫੌਜਾਂ ਇੱਥੇ ਆ ਗਈਆਂ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਕਹਿਤਾ ਵੀ ਜੇ ਹੁਣ ਗੋਲਾਬਾਰੀ ਕਰੀ ਆ ਬੰਦ ਕਰੋ, ਜੇ ਤੁਸੀਂ ਕਰਿਆ ਫਿਰ ਸਾਨੂੰ ਮਜਬੂਰ ਇਹ ਨਾ ਹੋਵੇ ਘੋੜਿਆਂ ਤੇ ਕਾਠੀਆਂ ਪਾਉਣੀਆਂ ਪੈਣ। ਇਸ ਕਰਕੇ ਅਸੀਂ ਪੀਸਫੁਲੀ ਚਾਹੁੰਦੇ ਆ। ਭਾਈ ਜਗਤਾਰ ਸਿੰਘ ਹਵਾਰੇ ਦਾ ਇਹ ਸਾਨੂੰ ਹੁਕਮ ਆ ਪੀਸਫੁਲੀ ਕਰਨਾ, ਫਿਰ ਸਾਡੇ ਉੱਤੇ ਪ੍ਰਸ਼ਾਸਨ ਕਿਉਂ ਤੰਗ ਕਰ ਰਿਹਾ?
ਮੈਨੂੰ ਲੱਗਦਾ ਤੁਹਾਨੂੰ ਐਂਟਰੀ ਤਾਂ ਹੀ ਦਿੱਤੀ ਸੀ ਕਿ ਇੱਧਰ ਮੋਰਚੇ ਤੇ ਹਮਲਾ ਹੋ
ਹੋ ਸਕਦਾ ਵੀ ਉਹਨਾਂ ਦੀ ਕੋਈ ਰਣਨੀਤੀ ਹੋਵੇ।
ਇਹ ਚੱਕਣ ਦੀ ਤਿਆਰੀ ਸੀ ਕਿ ਚੰਡੀਗੜ੍ਹ ਪੁਲਿਸ ਦੀ?
ਇਹ ਤਾਂ ਹੁਣ ਇਹੀ ਦੱਸ ਸਕਦੇ ਨੇ, ਸਾਨੂੰ ਤਾਂ ਕੋਈ ਪਤਾ ਨਹੀਂ। ਜਿਹੜਾ ਮੋਰਚੇ ਤੇ ਹਮਲਾ, ਗੋਲੇ ਸਿੱਟੇ ਜਾ ਰਹੇ ਨੇ, ਜਿਹੜਾ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਹੀ ਹੈ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ
ਉਹਨਾਂ ਵਾਸਤੇ ਤੋਹਫਾ ਭੇਜਿਆ, ਇਹਨਾਂ ਨੂੰ ਕਿਵੇਂ ਦੇਖਦੇ ਹੋ? ਇਹ ਚੱਲਣ ਵਾਲਾ ਹੈ?
ਬਾਈ, ਮਹਾਰਾਜ ਦੀ ਸਹੁੰ, ਚੱਲਣ ਵਾਲਾ ਕੋਈ ਗੱਲ ਨਹੀਂ, ਚੱਲ ਜੇ। ਗੁਰੂ ਸਾਹਿਬ ਦੇ ਉੱਤੇ ਸਿੱਟਿਆ, ਸਾਡੇ ਉੱਤੇ ਸਿੱਟ ਦਿਓ। ਸ਼ਾਂਤਮਈ ਤਰੀਕੇ ਨਾਲ 42 ਚ ਧਰਨਾ ਸੀਗਾ, 42 ਚ ਧਰਨਾ ਦੇ ਕੇ ਆ ਗਏ, ਉੱਥੋਂ ਧਰਨਾ ਇਹਨਾਂ ਨੇ ਚੁਕਾਤਾ, ਸੰਗਤ ਇੱਥੇ ਆ ਗਈ। ਉਦੋਂ ਬਾਅਦ ਤੁਸੀਂ ਲਾਈਵ ਦੇਖ ਲਓ, ਮੈਂ ਵੀ ਕੀਤਾ, ਮੈਂ ਉਧਰੋਂ ਆ ਰਿਹਾ ਸੀ ਦੂਜੇ ਚੌਂਕ ਤੋਂ ਉੱਪਰ ਦੀ, ਅਚਾਨਕ ਗੋਲੇ ਡਿੱਗਣ ਲੱਗ ਗਏ।
ਕੀ ਲੱਗਦਾ ਕੋਈ ਗੁਰੂ ਦਾ ਡਰ ਨਹੀਂ ਰਿਹਾ ਇਹਨਾਂ ਨੂੰ?
ਇਹਨਾਂ ਨੂੰ ਕਾਹਦਾ ਡਰ ਆ? ਇਹਨਾਂ ਨੂੰ ਕਾਹਦਾ ਡਰ ਆ ਗੁਰੂ ਦਾ? ਆਹ ਦੇ ਸਿੰਘ ਦੀਆਂ ਅੱਖਾਂ ਦੇਖ ਲਓ।
ਜਿਨ੍ਹਾਂ ਵੱਲੋਂ ਇਜਾਜ਼ਤ ਮਿਲੀ ਹੈ ਕਹਿੰਦੇ ਪਹਿਲਾਂ।
ਕੀ ਹੋ ਗਿਆ, ਤੁਸੀਂ ਦੇਖੋ ਨਾਲ ਦੀ ਨਾਲ।